ਤੇ ਕੇਸੀ ਨਿਊਯਾਰਕ ਅਮਰੀਕਾ, ਆਹ ਯਾਰ ਰਹਿੰਦੇ ਅਮਰੀਕਾ। ਐਨ ਕਹਿੰਦੇ ਸਾਹਮਣੇ ਦਿੜਬੇ ਵਾਲਾ ਲੁੱਦਰ,
ਲਓ ਰੁੜਕੀ ਵਾਲਾ ਸੋਹਣ, ਰੁੜਕੀ ਵਾਲਾ ਸੋਹਣ ਸੋਹਣ ਹੈ।
ਲਓ ਆ ਦਾ ਜਦੋਂ ਵੱਜ ਜੇ ਫੇਰ ਦੱਸੋ ਰੇਡਰ ਕਿੱਥੋਂ ਭੱਜ ਜੇ। ਫਰਾਲੇ ਵਾਲਿਆ ਜਦੋਂ ਆਹ ਦਾ ਵੱਜ ਜੇ ਫੇਰ ਦੱਸੋ ਕਿੱਥੋਂ ਰੇਡਰ ਭੱਜ ਜੇ।
ਲਓ ਉਧਰ ਰਾਜਕੁਮਾਰੀ ਯੂ ਐਸ ਏ ਤੇ ਨਾਲ ਬਲਜੀਤ ਜੀ ਭਾਰੀ।
ਦਿੜਬੇ ਵਾਲਾ ਲੁੱਦਰ ਆ ਗਿਆ। ਬਾਜਵਾ ਵਾਲੇ ਅੰਦਰ ਪਾ ਲੈਂਦੇ ਦਾ ਵੀ ਅੱਜ ਪੰਜ ਹਜ਼ਾਰ ਦਾ ਸਨਮਾਨ। ਚਿੱਟੀ ਵਾਲਾ ਆਈ ਉੱਤੇ ਆਇਆ ਫਿਰਦਾ, ਆਹ ਗਾਜੀਪੁਰ ਮੇਲੇ ਉੱਤੇ ਛਾਇਆ ਫਿਰਦਾ। ਐਨ ਕਹਿੰਦੇ ਅੱਜ ਤੇ ਮੁੰਡਾ ਉਹ ਚਿੱਟੀ ਵਾਲੇ ਨੇ ਤਸੱਲੀ ਕਰਾਈ ਕਿ ਨਹੀਂ ਕਰਾਈ?
ਉਹ ਦੁਨੀਆ ਖੁਸ਼ ਹੈ, ਲਲਕਾਰੇ ਵੱਜਦੇ ਆ।
ਐਨ ਬੱਲੇ ਬੱਲੇ ਕਰਵਾ ਗਿਆ ਚਿੱਟੀ ਵਾਲਾ।
ਲਓ ਖੁੱਤ ਪਾ ਗਿਆ ਚਿੱਟੀ ਵਾਲਾ,
ਲਓ ਸਾਹਮਣੇ ਇਹ ਹੈ ਗਾਜੀਪੁਰੀ ਲੱਖੇ ਨੂੰ ਕਹਿੰਦੇ ਮਾਣ ਮਿਲਿਆ ਮੇਰੇ ਵੀਰੋ। ਔਰ ਜਿਹੜੀ ਨਕੋਦਰ ਦੀ ਟੀਮ ਹੈ, ਬਲੇਰ ਖਾਨਪੁਰ ਵਾਲਾ ਪੋਲਾ ਤੇ ਗਾਜੀਪੁਰੀਆ ਲੱਖਾ ਵੱਡੀ ਸਪੋਰਟ ਕਰਦੇ ਆ ਮੇਰੇ ਵੀਰੋ। ਆਹ ਕਹਿੰਦੇ ਵੱਡੀ ਟੀਮ ਹੈ ਕਬੱਡੀ ਦੇ ਕਿੰਗ ਦੀ, ਸੁੱਖੇ ਭੰਡਾਲ ਦੀ। ਇੱਕ ਇੱਕ ਰੇਡ ਬਾਕੀ ਹੈ, ਇੱਕ ਇੱਕ ਰੇਡ ਬਾਕੀ ਹੈ। ਕੌਣ ਬੈਸਟ ਰੇਡਰ ਬਣਦਾ ਤੇ ਕੌਣ ਬਣਦਾ ਬੈਸਟ ਜਾਫੀ ਹੈ। ਇੱਕ ਇੱਕ ਰੇਡ ਬਦਲ ਜੀ ਬਾਕੀ ਹੈ, ਕੌਣ ਬੈਸਟ ਰੇਡਰ ਬਣਦਾ, ਕੌਣ ਬਣਦਾ ਜਾਫੀ ਹੈ।
ਇੱਕ ਇੱਕ ਰੇਡ ਬਾਕੀ ਹੈ।
ਆ ਲੁੱਦਰ ਫੋਰ
ਲਓ ਲੁੱਦਰ ਫੇਰ ਆ ਗਿਆ, ਲੁੱਦਰ ਦੀ ਰੇਡ। ਲੈ ਵੀ ਚਿੱਟੀ ਵਾਲਿਆ ਬਣ ਸਮੋਰ, ਇੱਕ ਹੋਰ ਰੁੜਕੀ ਵਾਲਾ। ਬੱਲੇ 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 ਬੱਲੇ।
ਇਹ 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 ਆਹ ਤਗੜਾ ਨੰਬਰ ਜੋੜ ਗਿਆ ਮੇਰੇ ਵੀਰੋ ਇਸ ਵੇਲੇ ਡੜਬੇ ਵਾਲਾ ਬਲਜੀਤ ਹੈ।
ਆਓ
ਨਜ਼ਾਰਾ ਆ ਗਿਆ ਸੋਲ ਐਨ ਕਹਿੰਦੇ ਬੱਲੇ ਬੱਲੇ ਹੋ ਗਈ ਹੈ ਐਨ ਅੱਜ ਦੇ ਮੇਲੇ ਤੇ। ਹੁਣ ਲਾਸਟ ਰੇਡ ਇੰਦਰਪਾਲ ਬਾਜਵਾ ਵਾਲੇ ਦਾ ਵੀ ਪੰਜ ਹਜ਼ਾਰ ਦਾ ਸਨਮਾਨ ਹੋਣਾ ਮੇਰੇ ਵੀਰੋ। ਹਾਂ ਵੇਖਣਾ ਇਸ ਵੇਲੇ ਪਈ ਹੋ ਰੇਡ ਨੌਜਵਾਨ ਗੱਭਰੂ ਦੀ।
ਓ ਚਿੱਟੀ ਵਾਲੀ ਦੀ ਰੇਡ,
ਹਾਂ ਗਾਜੀਪੁਰ ਵੱਖਰਾ ਜਿਹਾ ਹੋਣ ਲੱਗਿਆ। ਹਾਂ ਸੌ ਡਾਲਰ ਦੇ ਆ ਰੇਡ ਤੇ ਗਗਨ ਜੱਫਾ ਲਾ ਦੇ, ਇਹਦੇ ਜੱਫਿਆਂ ਦੇ ਲਾਲ ਗਿਆ ਸੀ ਤਾਂ ਕਰਕੇ। ਹਾਂ ਲਓ ਕਿਹਦੇ ਲਈ ਲੋਧਰ ਲਈ ਪੰਜ ਸੌ ਹੈ। ਹਾਂ ਆ ਚਿੱਟੀ ਵਾਲਾ ਮੁੜ ਗਿਆ, ਮੁੜ ਗਿਆ, ਮੁੜ ਗਿਆ, ਮੁੜ ਗਿਆ ਚਿੱਟੀ ਵਾਲਾ ਮੇਲਾ ਨਾ
ਲਓ ਚਿੱਟੀ ਵਾਲਾ ਜੱਗਾ, ਓ ਨਹੀਂ ਹੋ ਗਈ ਤਸੱਲੀ।
ਓ ਮੇਲਾ ਹੋ ਗਿਆ ਗਾਜੀਪੁਰ, ਸਿਰਾ ਹੋ ਗਿਆ। ਰਾਜਕੁਮਾਰ ਹੁਣੀ ਖੁਸ਼ ਨੇ, ਗਾਜੀਪੁਰੀਏ ਲੱਖੇ ਦੇ ਪਿੰਡਾਂ 'ਚ ਸਿਰਾ ਹੋ ਗਿਆ।